ਗੁੱਡ ਆਫਟਰਨੂਨ ਟੂ एवरीवन ਅੱਜ ਵੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆ ਰਹੀ ਰੱਖੀ ਹੈਗੀ ਜਿਹਦੇ ਸਾਈਬਰ ਵਿੰਗ ਬੁਹਾੜੀ ਦਾ ਡਿਸਟ੍ਰਿਕਟ ਦਾ ਹੈਗਾ ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਹੈ ਜੋ ਲੋਕਾਂ ਨਾਲ ਆਨਲਾਈਨ ਧੱਕੀਆਂ ਮਾਰ ਰਹੇ ਸੀਗੇ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਸੱਤ ਅਫਰੀਕਨਸ ਅਰੈਸਟ ਕੀਤੇ ਆ ਜਿਹੜੇ ਨਾਈਜੀਰੀਆ ਐਂਡ ਬਹਾਨਾ ਕੰਟਰੀਜ਼ ਨੂੰ ਕੰਟਰੀ ਦੇ ਸਿਟੀਜ਼ਨ ਹੈਗੇ ਆ ਇਹਨਾਂ ਜਿਹੜੀ ਏਜ ਹੈਗੀ 25 ਤੋਂ 35 ਦਾ ਏਜ ਗਰੁੱਪ ਹੈਗਾ ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ ਇਹਨਾਂ ਦਾ ਜਿਹੜਾ ਇੱਕ ਮਾਡਲ ਅਪਰੈਂਟੀ ਸੀਗਾ ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਦੇ ਵੀ ਦਿਖਾ ਦਿੰਦਾ ਲੇਕ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ ਟਾ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ ਈਵਨ ਜੈਂਟਸ ਨਾਲ ਵੀ ਲੇਡੀਜ਼ ਨਾਲ ਵੀ ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਉਹਨੀ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜਦੇ ਆ ਕਈ ਪਰ ਉਹਨੂੰ ਫੋਟੋ ਵੀ ਦਿਖਾ ਰਹੇ ਉਹ ਜਿਹਨੂੰ ਬਾਅਦ ਚ ਉਹਦੇ ਜੋ US ਡਾਲਰ ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈ ਗਿਆ ਠੇਗ ਰਿਆ ਮੈਂ ਤੈਨੂੰ ਜਦੋਂ ਉਹ ਬਾਅਦ ਦੇ ਵਿੱਚ ਆਉਂਦੇ ਸੀਗੇ ਉਹਨੇ ਜਿਸੋ ਅ ਤਸੀਲ ਕਰਨਾ ਹੁੰਦਾ ਸੀ ਉਸ ਤੋਂ ਪਹਿਲਾਂ ਇਹ ਕਹਿ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਜ਼ ਵਾਲਿਆਂ ਨੇ ਰੋਕ ਲਿਆ ਐਂਡ ਉਹ ਬ੍ਰਾਈਬ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਨੇ ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨੂੰ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ ਮੈਂ ਇਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ ਪਾ ਰਿਹਾ ਇੰਟਰਨੈਸ਼ਨਲੀ ਕਾਊਂਟ ਨੰਬਰ ਵਗਰਾ ਭੇਜਦੇ ਸੀਗੇ ਉਹ ਨਾ ਕਸਟਮਸ ਦਾ ਹੁੰਦਾ ਸੀਗਾ ਨਾ ਕਿਸੇ ਅਫੀਸ਼ੀਅਲ ਦਾ ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ ਚ ਟ੍ਰਾਂਸਫਰ ਕਰ ਲੈਂਦੇ ਸੀਗੇ ਇਸ ਤਰ੍ਹਾਂ ਜਦੋਂ ਸਾਡੇ ਕੋਲ ਇੰਨੀ ਕੰਪਲੇਂਟਸ ਆਈ ਆਪਾਂ ਇਹਨਾਂ ਦੇ ਕੰਮ ਕਰਨਾ ਸ਼ੁਰੂ ਕੀਤਾ ਇਹਨਾਂ ਨੂੰ ਟਰੈਕ ਕੀਤਾ ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੌਇਦਾ ਜਿਹੜਾ ਇਹ ਗੈਂਗ ਹੈਗਾ ਨੌਇਦਾ ਦੀ ਇੱਕ ਕੋਠੀ ਕਿਰਾਏ ਤੇ ਲੈ ਕੇ ਉੱਥੇ ਇਹ ਆਪਰੇਟ ਕਰਦੇ ਸੀਗੇ ਉੱਥੇ ਰੇਡ ਕੀਤੀ ਗਈ ਉੱਥੋਂ ਇਹ ਬੰਦੇ ਜਿਹੜੇ ਹੈਗੇ ਮੇਨ ਫੜੇ ਗਏ ਹੈਗੇ ਜਿਹੜੇ ਇਹਨੇ ਮਾਸਟਰ ਅਸੀਂ ਜਦੋਂ ਤਕਤੀਸ਼ ਚ ਦੇਖਿਆ ਹੈਗਾ ਟੋਟਲ ਜਿਹੜਾ ਸਮਾਨ ਇਹਨਾਂ ਦਾ 79 ਮੋਬਾਈਲ ਫੋਨਸ 4 ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ 99 ਸਾਨੂੰ ਸਿੰਕ ਕਾਰਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ 31 ਅਲਦਰ ਜਿੰਨੇ ਸੀ ਬੈਂਕ ਅਕਾਊਂਟਿੰਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਵੀ ਮਿਲ ਜਾਣਗੇ ਜਿਹੜੇ ਹੋਣ ਇਹਨਾਂ ਦੇ ਵਿੱਚ ਇਹਨਾਂ ਟ੍ਰਾਂਜੈਕਸ਼ਨਸ ਅਸੀਂ ਹੁਣ ਤੱਕ ਦੇਖੀਏ 31 ਬੈਂਕ ਅਕਾਊਂਟ ਦੇ ਵਿੱਚ 15 ਕਰੋੜ ਦੇ ਕਰੀਬ ਟ੍ਰਾਂਜੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਈਆਂ ਆ ਕ੍ਰੋਸ ਪੈਨ ਇੰਡੀਆ ਬੈਂਕ ਅਕਾਊਂਟਸ ਜਿਹੜੇ ਹੈਗੇ ਉਹ ਇਦਾਂ ਕਿਤੇ ਸਟੇਸ਼ਨਟ ਨਹੀਂ ਹੈਗੇ ਦੇ ਆਰ ਪੈਨ ਇੰਡੀਆ ਵਿਕਟਿਮਸ ਵੀ ਜਿਹੜੇ ਹੈਗੇ ਦੇ ਆਰ ਨਾਟ ਕਿ ਇੰਡੀਅਨ ਵੀ ਹੋਣ ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ ਉੱਥੋਂ ਵੀ ਆਪਰੇਟ ਤੋ ਜਿਹੜੇ ਵਿਕਟਮ ਜਿੰਨਾਂ ਦੇ ਹੈਗੇ ਆ ਦੇ ਆਰ ਨਾਟ ਸਾਰੇ ਕੇ ਇੰਡੀਆ ਸਪੈਸਿਫਿਕ ਹੋਣ ਬਾਹਰਲੇ ਵੀ ਇਹਦੇ ਵਿੱਚ ਵਿਕਟਮ ਹੋ ਗਏ ਤਾਂ ਇਸ ਤਰ੍ਹਾਂ ਦਾ ਇੱਕ ਇਹ ਗੈਂਗ ਸੀਗਾ ਗੁੱਡ ਆਫਟਰਨੂੰ ਟੂ एवरीवन ਅੱਜ ਦੀ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਆਇਸੀ ਰੱਖੀ ਹੈਗੀ ਜਿੱਦੇ ਸਾਈਬਰ ਵਿੰਗ ਬੁਹਾੜੀ ਦਾ ਡਿਸਟ੍ਰਿਕਟ ਦਾ ਹੈਗਾ ਉਹਨਾਂ ਨੇ ਇੱਕ ਬੜਾ ਚੰਗਾ ਕੰਮ ਕਰਦੇ ਹੋਏ ਜਿਹੜਾ ਇੱਕ ਗੈਂਗ ਹੈਗਾ ਉਹਨੂੰ ਬਸਟ ਕੀਤਾ ਜੋ ਲੋਕਾਂ ਨਾਲ ਆਨਲਾਈਨ ਠੱਗੀਆਂ ਮਾਰ ਰਹੇ ਸੀਗੇ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਸੱਤ ਐਫਰੀਕਨਸ ਅਰੈਸਟ ਕੀਤੇ ਆ ਜਿਹੜੇ ਨਾਈਜੀਰੀਆ ਐਂਡ ਬਹਾਨਾ ਕੰਟਰੀਸ ਨੂੰ ਕੰਟਰੀ ਦੇ ਸਿਟੀਜ਼ਨ ਹੈਗੇ ਆ ਇਹਨਾਂ ਦੀ ਜਿਹੜੀ ਏਜ ਹੈਗੀ 25 ਤੋਂ 35 ਦਾ ਏਜ ਗਰੁੱਪ ਹੈਗਾ ਪੜ੍ਹੇ ਲਿਖੇ ਇੰਜੀਨੀਅਰ ਐਂਡ ਗ੍ਰੈਜੂਏਟ ਇਹ ਬੰਦੇ ਹੈਗੇ ਨੇ ਇਹਨਾਂ ਦਾ ਜਿਹੜਾ ਇੱਕ ਮਾਡਲ ਅਪਰੈਂਟੀ ਸੀਗਾ ਉਹ ਮੈਂ ਤੁਹਾਨੂੰ ਬਾਅਦ ਚ ਪ੍ਰੈਜੈਂਟੇਸ਼ਨ ਤੇ ਵੀ ਦਿਖਾ ਦਿੰਦਾ ਲੇਕ ਇਹ ਇੱਕ ਤਰ੍ਹਾਂ ਦੀ ਲੋਕਾਂ ਨੂੰ ਆਨਲਾਈਨ ਕੰਟੈਕਟਸ ਟਾ ਕੇ ਸੋਸ਼ਲ ਮੀਡੀਆ ਦੇ ਥਰੂ ਫਰੈਂਡਸ਼ਿਪਸ ਕਰਦੇ ਸੀ ਈਵਨ ਜੈਂਟਸ ਨਾਲ ਵੀ ਲੇਡੀਜ਼ ਨਾਲ ਵੀ ਫਿਰ ਇੱਕ ਤਰ੍ਹਾਂ ਦੀ ਆਪਣਾ ਕੰਫਰਟ ਲੈਵਲ ਬਣਾਉਣ ਤੋਂ ਬਾਅਦ ਜਦੋਂ ਇਹ ਫਰੈਂਡਸ਼ਿਪ ਚੰਗੀ ਹੋ ਜਾਂਦੀ ਸੀਗੀ ਉਹਨਾਂ ਨੂੰ ਇਹ ਭੇਜਦੇ ਸੀਗੇ ਕਿ ਮੈਂ ਤੈਨੂੰ ਬਾਹਰੋਂ ਕੋਈ ਇੱਕ ਤੇਰੇ ਲਈ ਗਿਫਟ ਭੇਜ ਰਿਹਾ ਹਾਂ ਉਹਦੇ ਜਿਹਨਾਂ ਨੂੰ ਗਿਫਟ ਦੀ ਫੋਟੋ ਕਈ ਵਾਰ ਉਹਨਾਂ ਨੂੰ ਫੋਟੋ ਵੀ ਦਿਖਾਦੇ ਹੋ ਉਹਦੇ ਨੂੰ ਬਾਅਦ ਚ ਉਹਦੇ ਜਿਹੜੇ US ਡਾਲਰ ਵੀ ਪਾ ਕੇ ਥੱਲੇ ਫੋਟੋ ਦਿਖ ਰਹੀ ਹੈ ਕਿ ਆਹ ਭੇਜ ਰਿਹਾ ਮੈਂ ਤੈਨੂੰ ਜਦੋਂ ਉਹ ਬਾਅਦ ਦੇ ਵਿੱਚ ਆਉਂਦੇ ਸੀਗੇ ਉਹਨੇ ਜਦੋਂ ਦੇਸੀਵ ਕਰਨਾ ਹੁੰਦਾ ਸੀ ਉਸ ਤੋਂ ਪਹਿਲਾਂ ਇਹ ਕਹ ਦਿੰਦੇ ਸੀਗੇ ਵੀ ਆਪਣਾ ਜਿਹੜਾ ਗਿਫਟ ਹੈ ਉਹ ਕਸਟਮਜ਼ ਵਾਲਿਆਂ ਨੇ ਰੋਕ ਲਿਆ ਐਂਡ ਉਹ ਬ੍ਰਾਈਬ ਇਦਾਂ ਦੀ ਕੁਝ ਡਿਮਾਂਡ ਕਰ ਰਹੇ ਨੇ ਤੇ ਇੱਕ ਅਕਾਊਂਟ ਵਗੈਰਾ ਨੰਬਰ ਉਹਨਾਂ ਦੱਸ ਦਿੰਦੇ ਸੀਗੇ ਵੀ ਇਹਦੇ 'ਚ ਇੰਨੇ ਕੁ ਪੈਸੇ ਪਾ ਦਿਓ ਤੇ ਆ ਆਪਣਾ ਗਿਫਟ ਉੱਥੋਂ ਰਿਲੀਜ਼ ਹੋ ਜਾਊਗਾ ਮੈਂ ਇਥੋਂ ਆਨਲਾਈਨ ਟ੍ਰਾਂਸਫਰ ਨਹੀਂ ਕਰ পার ਰਿਹਾ ਇੰਟਰਨੈਸ਼ਨਲੀ ਇੱਕ ਅਕਾਊਂਟ ਨੰਬਰ ਵਗੈਰਾ ਤੇ ਇਹਦੇ ਸੀਗੇ ਉਹ ਨਾ ਕਸਟਮਜ਼ ਦਾ ਹੁੰਦਾ ਸੀਗਾ ਨਾ ਕਿਸੇ ਅਫੀਸ਼ੀਅਲ ਦਾ ਉਹਨਾਂ ਨੇ ਆਪਣੇ ਅਕਾਊਂਟਸ ਤਿਆਰ ਕੀਤੇ ਹੋਏ ਸੀਗੇ ਤੇ ਸਾਰਾ ਪੈਸਾ ਉਹਨਾਂ ਬੰਦਿਆਂ ਤੋਂ ਇਹ ਆਪਣੇ ਉਹਦੇ 'ਚ ਟ੍ਰਾਂਸਫਰ ਇਸ ਤਰ੍ਹਾਂ ਜਦੋਂ ਸਾਡੇ ਕੋਲ ਕੰਪਲੇਂਟਸ ਆਈ ਆਪਾਂ ਇਹਨਾਂ ਦੇ ਕੰਮ ਕਰਨਾ ਸ਼ੁਰੂ ਕੀਤਾ ਇਹਨਾਂ ਨੂੰ ਟਰੈਕ ਕੀਤਾ ਅਲਟੀਮੇਟਲੀ ਸਾਨੂੰ ਇਹ ਮਿਲਿਆ ਕਿ ਇਹ ਜਿਹੜਾ ਇੱਕ ਕਾਲ ਸੈਂਟਰ ਹੈਗਾ ਨੌਇਡਾ ਜਿਹੜਾ ਇਹ ਗੈਂਗ ਹੈਗਾ ਨੌਇਡਾ ਜੀ ਕੋᱴੀ ਕਿਰਾਏ ਤੇ ਲੈ ਕੇ ਉੱਥੇ ਆਪਰੇਟ ਕਰਦੇ ਹੁੰਦੇ ਸੀ ਉੱਥੇ ਰੇਡ ਕੀਤੀ ਗਈ ਉੱਥੋਂ ਇਹ ਬੰਦੇ ਜਿਹੜੇ ਹੈਗੇ ਮੇਨ ਫੜੇ ਗਏ ਹੈਗੇ ਜਿਹੜੇ ਇਹਦੇ ਮਾਸਟਰਮਾਈਂਡ ਹੈਗੇ ਆ ਅਸੀਂ ਜਦੋਂ ਤਫ਼तीश ਚ ਦੇਖਿਆ ਹੈਗਾ ਟੋਟਲ ਜਿਹੜਾ ਸਮਾਨ ਹੈਗਾ ਉਹ 79 ਮੋਬਾਈਲ ਫੋਨ ਚਾਰ ਲੈਪਟਾਪ ਇਨਕਲੂਡਿੰਗ ਦੋ ਐਪਲ ਦੇ ਮੈਕ 99 ਸਾਨੂੰ ਸਿੰ卡ਡ ਜਿਹੜੇ ਹੈਗੇ ਇੰਡੀਅਨ ਐਂਡ ਫੋਰਨ 31 ਅਲੇਦਰ ਜਿੰਨੇ ਸੀ ਬੈਂਕ ਅਕਾਊਂਟਿੰਦੇ ਸਕੈਨ ਕੀਤੇ ਹੈਗੇ ਆ ਮੋਬਾਈਲ ਫੋਨਸ ਦੇ ਵਿੱਚ ਇਹਨਾਂ ਦੇ 31 ਸਾਨੂੰ ਬੈਂਕ ਅਕਾਊਂਟਸ ਮਿਲ ਗਏ ਤੇ ਹੋਰ ਹਾਲੇ ਬੈਂਕ ਅਕਾਊਂਟਸ ਮਿਲਣ ਦੀ ਸਾਨੂੰ ਲੱਗ ਰਿਹਾ ਵੀ ਹੋਰ ਵੀ ਮਿਲ ਜਾਣਗੇ ਜਿਹੜੇ ਹੋਣ ਇਹਨਾਂ ਦੇ ਵਿੱਚ ਨੇ ट्रांजੈਕਸ਼ਨਸ ਅਸੀਂ ਹੁਣ ਤੱਕ ਦੇਖੀਆਂ 31 ਬੈਂਕ ਅਕਾਊਂਟ ਦੇ ਵਿੱਚ 15 ਕਰੋੜ ਦੇ ਕਰੀਬ ट्रांजੈਕਸ਼ਨਸ ਇਹਨਾਂ ਦੇ ਵਿੱਚ ਹੋਈਆਂ ਹੋਣੀਆਂ ਅਕ੍ਰੋਸ ਪੈਨ ਇੰਡੀਆ ਬੈਂਕ ਅਕਾਊਂਟਸ ਜਿਹੜੇ ਹੈਗੇ ਉਹ ਇਦਾਂ ਕਿਤੇ ਸਟੇਸ਼ਨਟ ਨਹੀਂ ਹੈਗੇ ਦੇ ਆਰ ਪੈਨ ਇੰਡੀਆ ਵਿਕਟਿਮਸ ਵੀ ਜਿਹੜੇ ਹੈਗੇ ਦੇ ਆਰ ਨਾਟ ਕੇ ਇੰਡੀਅਨ ਵੀ ਹੋਣ ਇਹਨਾਂ ਦਾ ਇੱਕ ਪੈਰਲਲ ਗਰੁੱਪ ਜਿਹੜਾ ਹੈਗਾ ਉਹ ਨਾਈਜੀਰੀਆ ਬੇਸਡ ਹੈਗਾ ਉੱਥੋਂ ਵੀ ਆਪਰੇਟ ਕਰਦੇ ਆਪਸ ਦੇ ਵਿੱਚ ਟੱਚ ਦੇ ਵਿੱਚ ਹੈਗੇ ਆ ਤੇ ਜਿਹੜੇ ਵਿਕਟਿਮਸ ਇਹਨਾਂ ਦੇ ਹੈਗੇ ਆ ਦੇ ਆਰ ਨਾਟ ਸਾਰੇ ਕੇ ਇੰਡੀਆ ਸਪੈਸੀਫਿਕ ਹੋਣ ਬਾਹਰਲੇ ਵੀ ਇਹਦੇ ਵਿੱਚ ਵਿਕਟਿਮ ਹੈਗੇ ਆ ਤੇ ਇਸ ਤਰ੍ਹਾਂ ਦਾ ਇੱਕ ਇਹ ਗੇਮ ਸੀਗਾ